ਡਾਕਟਰਾਂ ਦੀ ਟੀਮ ਹੈਗੀ ਉਹ ਵੀ ਇਸ ਵਕਤ ਪਹੁੰਚੀ ਹੈਗੀ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੈਗੀ ਉਹ ਕਰ ਲੈਂਦੇ ਹੈਗੇ ਕਿ ਕਿਸ ਤਰੀਕੇ ਦੇ ਮੈਡੀਕਲ ਦੇ ਹਾਲਾਤ ਨੇਗੇ। ਤਾਂ ਸਰ, ਮੈਡੀਕਲ ਹਾਲਾਤਾਂ ਦਾ ਜ਼ਿਕਰ ਕਰੀਏ, ਡੱਲੇਵਾਲ ਸਾਹਿਬ ਦੇ ਕਿਸ ਤਰੀਕੇ ਦੇ ਹਾਲਾਤ ਨੇ ਫਿਲਹਾਲ ਦੀ ਘੜੀ?
ਟ੍ਰੀਟਮੈਂਟ ਚੱਲ ਰਿਹਾ ਜੀ ਉਹਨਾਂ ਦਾ। ਜੋ ਪਹਿਲਾਂ ਉਹ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ ਸੀ ਕੋਈ ਵੀ ਮੈਡੀਕਲ ਟ੍ਰੀਟਮੈਂਟ ਲੈਣ ਤੋਂ। ਟੀਮ ਚੌਵੀ ਘੰਟੇ ਪਹਿਲਾਂ ਵੀ ਉਹਨਾਂ ਦੀ ਸੇਵਾ 'ਚ ਹਾਜ਼ਰ ਸੀ, ਹੁਣ ਵੀ। ਹੁਣ ਉਹ ਉਹਨਾਂ ਨੇ ਸਾਨੂੰ ਇਜਾਜ਼ਤ ਦਿੱਤੀ ਹੈ ਟ੍ਰੀਟਮੈਂਟ ਕਰਨ ਦੀ। ਤਾਂ ਆਈ ਵੀ ਫਲੂਇਡਸ ਅਤੇ ਹੋਰ ਜਿਹੜੇ ਉਹਨਾਂ ਨੂੰ ਤਕਲੀਫ ਸੀ ਪੇਟ ਦੀ ਕੁਛ, ਉਹਦੇ ਸੰਬੰਧ 'ਚ ਇੰਜੈਕਸ਼ਨ ਦਿੱਤੇ ਜਾ ਰਹੇ ਨੇ।
ਸਰ, ਖਾਸ ਤਰੀਕੇ ਦੇ ਨਾਲ ਕਿੰਨੇ ਡਾਕਟਰਾਂ ਦਾ ਮੈਡੀਕਲ ਪੈਨਲ ਹੈ ਜੋ ਦੇਖ ਰੇਖ ਕਰ ਰਿਹਾ ਡਾਕਟਰ ਸਾਹਿਬ ਦੀ?
ਪੱਚੀ ਤੋਂ ਤੀਹ ਡਾਕਟਰ ਦੀ ਟੀਮ ਹੈਗੀ ਹੈ ਪੂਰੀ, ਅਤੇ ਐਟ ਅ ਟਾਈਮ ਚਾਰ ਡਾਕਟਰ ਨਾਲ ਪੈਰਾਮੈਡਿਕ ਮੌਜੂਦ ਰਹਿੰਦੇ ਨੇ ਹਮੇਸ਼ਾ।
ਇੱਕ ਖਾਸ ਗੱਲ ਹੈ ਕਿ ਸਰ, ਇਹ ਥੋੜ੍ਹੇ ਲੋਕ ਜਾਣਨਾ ਚਾਹੁੰਦੇ ਸੀ ਕਿ ਕਿਸ ਤਰੀਕੇ ਦਾ ਟਰੀਟਮੈਂਟ ਸਰ ਨੂੰ ਦਿੱਤਾ ਜਾ ਰਿਹਾ ਡੱਲੇਵਾਲ ਸਾਹਿਬ ਨੂੰ।
ਆਈ ਵੀ ਫਲੂਇਡ ਦਿੱਤੇ ਜਾ ਰਹੇ ਨੇ ਅਤੇ ਜਿਹੜੇ ਇੰਜੈਕਸ਼ਨ ਪੇਟ ਦੀ ਸਮੱਸਿਆ ਨਾਲ ਸੰਬੰਧਿਤ ਹੈਗੇ ਉਹ ਦਿੱਤੇ ਜਾ ਰਹੇ ਨੇ।
ਇੱਕ ਚੀਜ਼ ਪਿਛਲੇ ਦਿਨਾਂ 'ਚ ਸਾਹਮਣੇ ਆਈ, ਹਾਲਾਂਕਿ ਡਾਕਟਰੀ ਲਾਈਨ ਦਾ ਮਾਮਲਾ ਹੈ, ਇਸ ਲਈ ਅਸੀਂ ਤੁਹਾਡੇ ਤੋਂ ਇਹ ਸਵਾਲ ਕਰਨਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ, ਆਖਰੀ ਸਵਾਲ ਹੈ ਮੇਰਾ ਕਿ ਡਾਕਟਰ ਸਵੈਮਾਨ ਹੋਰੀ ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਮੈਡੀਕਲ ਸਹਾਇਤਾ ਨਾਲ ਕਿਸੇ ਵਿਅਕਤੀ ਨੂੰ ਇੰਨੇ ਦੇਰ ਤੱਕ ਜਿੰਦਾ ਨਹੀਂ ਰੱਖਿਆ ਜਾ ਸਕਦਾ, ਉਸ ਨੂੰ ਲੈ ਕੇ ਤੁਹਾਡਾ ਕੀ ਤਰਕ ਹੈ?
ਮੈਨੂੰ ਥੋੜ੍ਹਾ ਜਿਹਾ ਤੁਸੀਂ ਸੰਖੇਪ 'ਚ ਦੱਸ ਦਿੱਤਾ ਮੈਂ ਸਾਰਾ ਕੁਝ ਤੁਹਾਨੂੰ। ਮੇਰਾ ਉਸ ਲੈ ਕੇ ਕੋਈ ਕਮੈਂਟ ਨਹੀਂ ਹੈ। ਜੋ ਟ੍ਰੀਟਮੈਂਟ ਹੈ, ਜੋ ਬਣਦਾ ਹੈ, ਉਸ ਮੈਡੀਕਲ ਟ੍ਰੀਟਮੈਂਟ ਟੀਮ ਵੱਲੋਂ ਕੀਤਾ ਜਾ ਰਿਹਾ। ਠੀਕ।
ਸਰ, ਤੁਹਾਡਾ ਨਾਮ ਔਰ ਡੈਜ਼ਿਗਨੇਸ਼ਨ ਪਲੀਜ਼ ਸਰ।
ਮੇਰਾ Doctor Amandeep Singh, S R medicine, Rajindra hospital, Patiala.
ਬਹੁਤ ਬਹੁਤ ਧੰਨਵਾਦ ਸਰ। ਸੋ ਉਹ ਮੈਡੀਕਲ ਡਾਕਟਰਾਂ ਦੀ ਜੋ ਟੀਮ ਹੈ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਇਲਾਜ ਹੈਗਾ ਉਹ ਚੱਲ ਰਿਹਾ ਹੈਗਾ ਔਰ ਉਹਨਾਂ ਦੀ ਜਿਹੜੇ ਹਾਲਾਤ ਨੇ ਪਹਿਲਾਂ ਨਾਲੋਂ ਬੈਟਰ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੀ ਮੈਡੀਕਲ ਦੀ ਮਦਦ ਹੈ ਉਹ ਕੀਤੀ ਜਾ ਰਹੀ ਹੈਗੀ ਔਰ ਲਗਾਤਾਰ ਜਿਹੜੀ ਹੈਲਥ ਦੇ ਵਿੱਚ ਸੁਧਾਰ ਹੈਗਾ ਉਹ ਉਹਨਾਂ ਦੇ ਕੀਤਾ ਜਾ ਰਿਹਾ ਹੈ। ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਬੰਸਲ, Zee ਮੀਡੀਆ, ਖਨੌਰੀ।